ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬੜੇ ਦਿਨਾਂ ਬਾਅਦ ਅੱਜ ਮੌਕਾ ਮਿਲਿਆ ਫਿਰ ਵੀਡੀਓ ਬਣਾਉਣ ਦਾ। ਸਟਾਕ ਤੇ ਆਈ ਜਾਣ ਡਿਆ ਸੀ, ਪਰ ਟਾਈਮ ਨਹੀਂ ਲੱਗਣ ਡਿਆ ਸੀ ਜਿੱਦਾਂ ਵੀਡੀਓ ਬਣਾਉਣ ਦਾ। ਤੇ ਕਾਫੀ ਦਿਨਾਂ ਬਾਅਦ ਅੱਜ ਵੀਡੀਓ ਫੇਰ ਬਣਨ ਲੱਗੀ ਤੇ ਆਏ ਬਹੁਤ ਹੀ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਆਇਆ ਸਾਡੇ ਕੋਲ ਮਸਟਰਡ ਸ਼ੇਡ ਦਾ। ਕਿੰਨਾ ਪਿਆਰਾ ਸੂਟ ਹੈ। ਬਹੁਤ ਹੀ ਵਧੀਆ ਥ੍ਰੈਡ ਦਾ ਇਹਦੇ ਤੇ ਕੰਮ ਹੋਇਆ ਹੈ। ਬੜੀ ਯੂਨੀਕ ਜਿਹੀ ਤੇ ਪਿਆਰੀ ਪਿਆਰੀ ਜਿਹੀ ਤੇ ਕਢਾਈ ਹੈ ਨਾ ਸਾਰੀ। ਦੇਖੋ, ਇਹਦੀ ਬਾਜ਼ੂ ਜਾਂ ਕੁਛ ਵੀ ਤੁਸੀਂ ਬਣਾ ਸਕਦੇ ਹੋ। ਤੇ ਇਹ ਸ਼ਰਟ ਆ, ਆਹ ਇਹਦਾ ਦੁਪੱਟਾ। ਦੁਪੱਟਾ ਦੇਖਿਓ ਕਿੰਨਾ ਸੋਹਣਾ ਹੈ, ਇੰਨਾ ਸੋਹਣਾ, ਇੰਨਾ ਪਿਆਰਾ ਟਾਈ ਐਂਡ ਡਾਈ ਦਾ ਦੁਪੱਟਾ ਹੈ। ਕਿੰਨਾ ਪਿਆਰਾ ਦੁਪੱਟਾ ਹੈ। ਤੇ ਰੇਂਜ ਹੈਗੀ ਇਹਦੀ 3850, 3850 ਇਹਦੀ ਰੇਂਜ ਆ। ਤੇ ਬਹੁਤ ਹੀ ਪਿਆਰਾ ਕਾਟਨ ਦਾ ਸੂਟ ਆ, ਪਿਓਰ ਕਾਟਨ। ਇਹਨੂੰ ਕੁਛ ਨਹੀਂ ਹੋਊਗਾ, ਨਾ ਕਢਾਈ ਖਰਾਬ ਹੋਊਗੀ, ਨਾ ਕੁਛ ਨਹੀਂ ਹੋਊਗਾ। ਇਹਦੇ ਵਿੱਚ ਇੱਕ ਹੋਰ ਪੀਸ ਹੈਗਾ ਆ, ਸਕਿਨ ਕਲਰ, ਦੇਖੋ, ਗ੍ਰੇ ਸਕਿਨ ਜਿਹਨੂੰ। ਅਗਲਾ ਸਾਡੇ ਕੋਲ ਆ ਗਿਆ, ਦੇਖੋ ਕਿੰਨਾ ਸੋਹਣਾ ਗ੍ਰੇ ਸਕਿਨ ਜਿਹਾ ਕਲਰ, ਬਹੁਤ ਹੀ ਪਿਆਰਾ ਪਿਆਰੀ ਸ਼ੇਡ ਆ। ਆ ਦੇਖੋ, ਇਹਦਾ ਬਣਿਆ ਗਲਾ, ਆ ਡਿਜ਼ਾਈਨਿੰਗ ਬਣੀ ਪੂਰੀ ਸ਼ਰਟ ਦੇ ਉੱਪਰ। ਤੇ ਇਹ ਹੈਗੀ ਇਹਦੀ ਬਾਟਮ, ਬਾਟਮ ਤੇ ਵੀ ਵਰਕ ਹੋਇਆ। ਤੇ ਇਹ ਇਹਦਾ ਦੁਪੱਟਾ, ਦੁਪੱਟੇ ਬੜੇ ਸੋਹਣੇ ਬਣੇ ਹੋਏ ਆ ਦੋਨਾਂ ਸੂਟਾਂ ਦੇ, ਬਹੁਤ ਵਧੀਆ ਦੁਪੱਟੇ ਬਣੇ ਹੋਏ। ਕਿੰਨਾ ਪਿਆਰਾ ਦੁਪੱਟਾ ਆ। ਤੇ ਦੁਪੱਟੇ ਦੇ ਉੱਪਰ ਵੀ ਵਰਕ ਆ, ਜਿਵੇਂ ਸ਼ਰਟ ਤੇ ਵਰਕ ਹੋਇਆ ਆ ਤੇ ਉਦਾਂ ਹੀ ਹੈਗਾ ਆ ਦੁਪੱਟੇ ਤੇ। ਤੇ ਰੇਂਜ ਸੇਮ ਉਹੀ 3850, ਦੋਨਾਂ ਦੀ ਸੇਮ ਹੀ ਰੇਂਜ ਆ। ਅੱਗੇ ਸਾਡੇ ਕੋਲ ਆਇਆ ਬਲੂ ਕਲਰ, ਕਾਟਨ ਸਟੱਫ ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਆ। ਪਲੇਨ ਬਾਟਮ ਹੈ ਇਹਦੀ ਤੇ ਪਿਓਰ ਦੁਪੱਟਾ ਇਹਦਾ ਹੈਗਾ, ਪਿਓਰ ਦੁਪੱਟਾ। ਆਹ ਦੇਖਿਓ ਕਿੰਨਾ ਪਿਆਰਾ ਦੁਪੱਟਾ ਬਣਿਆ ਇਹਦਾ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਪਿਆਰਾ। ਤੇ ਰੇਟ ਹੈਗਾ 995, 995 ਰੇਟ ਆ। ਅੱਗੇ ਇਹਦੇ ਵਿੱਚ ਹੀ ਇੱਕ ਹੋਰ ਸੂਟ ਆਇਆ ਜੀ, ਆ ਦੇਖਿਓ, ਕਿੰਨਾ ਪਿਆਰਾ ਸੂਟ ਬਣਿਆ ਹੈ। ਤੇ ਇਹ ਇਹਦਾ ਦੁਪੱਟਾ ਜੀ, ਪਿਓਰ ਵਿੱਚ ਦੁਪੱਟਾ। ਤੇ ਰੇਂਜ 850, 850 ਰੇਂਜ ਹੋਊਗੀ ਇਹਦੀ, ਹੈ ਨਾ। ਤੇ ਪਿਓਰ ਦੁਪੱਟਾ ਜੀ, ਇਹਦੇ ਵਿੱਚ ਇੱਕ ਕਲਰ ਹੈਗਾ, ਸੇਮ ਰੇਂਜ, ਹਾਂ। ਇੱਕ ਇਹ ਸ਼ੇਡ ਜੇ ਇਹਦੀ, ਬਹੁਤ ਪਿਆਰੀ ਸ਼ੇਡ ਆ, ਦੇਖਿਓ। ਤੇ ਫਿਰ ਸਾਡੇ ਕੋਲ ਅੱਗੇ ਆ ਜਾਂਦੇ ਆ ਕਢਾਈ ਵਾਲੇ, ਆ ਦੇਖਿਓ। ਇਹ ਸ਼ਰਟ ਹੈ ਤੇ ਇਹ ਇਹਦੀ ਬਾਟਮ ਆ, ਬਾਟਮ ਤੇ ਵਰਕ ਹੋਇਆ ਪਿਓਰ ਕਾਟਨ ਚ, ਠੀਕ ਹੈ। ਇਹ ਹੈਗਾ ਦੁਪੱਟਾ। ਇਹ ਦੁਪੱਟਾ ਜੀ, ਡਬਲ ਸ਼ੇਡ, ਉੱਪਰ ਵਰਕ ਹੋਇਆ ਹੈ ਦੁਪੱਟੇ ਤੇ ਨਾ। ਤੇ ਰੇਂਜ ਇਹਦੀ ਵੀ 850, 850 ਰੇਂਜ ਹੈ। 850 ਦੀ ਰੇਂਜ ਵਿੱਚ ਪਿਓਰ ਦੁਪੱਟਾ, ਕਾਟਨ ਦੁਪੱਟਾ, ਬਹੁਤ ਹੀ ਵਧੀਆ ਵਧੀਆ ਸੂਟ ਨੇ। ਆ ਦੇਖਿਓ, ਇਹ ਵੀ ਪਿਓਰ ਦੁਪੱਟਾ ਸੂਟ, ਪਿਓਰ ਦੁਪੱਟਾ ਸੂਟ ਹੈ। ਲੈਸ ਲੱਗੀ ਹੋਈ ਨਾਲ, ਹੈ ਨਾ, ਡਿਜ਼ਾਈਨਿੰਗ ਹੋਈ ਹੈ। ਇਹ ਸਭ 850 ਵਾਲੇ ਨੇ ਤੇ ਬਹੁਤ ਹੀ ਪਿਆਰੇ ਸੂਟ। ਇੱਕ ਇਹ ਆ ਜਾਂਦਾ ਜੀ, ਇਹ ਇਹਦੀ ਸ਼ਰਟ ਹੈ ਤੇ ਬਾਟਮ ਤੇ ਵਰਕ ਏਦਾਂ, ਤੇ ਇਹ ਦੁਪੱਟਾ, ਇਹ ਵੀ 850। ਇਸ 'ਚ ਵੀ ਤੁਹਾਨੂੰ ਦੋ ਕਲਰ ਮਿਲਣਗੇ, ਇੱਕ ਬਲੈਕ, ਇੱਕ ਇਹ ਕਲਰ, ਬਲੈਕ ਕਲਰ। ਰੇਂਜ 850। ਅੱਗੇ ਸਾਡੇ ਕੋਲ ਆ ਗਿਆ, ਦੇਖਿਓ, ਪਿਓਰ ਕਾਟਨ, ਥੋੜਾ ਨਾਰਮਲ ਨਾਰਮਲ ਜਿਹਾ ਤੇ ਵਰਕ ਹੋਇਆ, ਦੇਖਿਓ, ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ। ਦੇਖੋ, ਆਰੀ ਦਾ ਕੰਮ ਹੋਇਆ ਆ। ਪਿਓਰ ਕਾਟਨ ਸੂਟ ਆ, ਬਿਲਕੁਲ ਵੀ ਮਿਲਾਵਟ ਨਹੀਂ ਵਿੱਚ, ਪਿਓਰ ਕਾਟਨ ਹੈ ਨਾ, ਤੇ ਪਿਓਰ ਦੁਪੱਟਾ। ਕਲਰ ਵੀ ਬਹੁਤ ਹੀ ਪਿਆਰਾ, ਗਾਜਰੀ ਸ਼ੇਡ ਲਾ ਲਓ, ਹੈ ਨਾ, ਪਿੰਕ ਪਿੰਕ ਗਾਜਰੀ ਸ਼ੇਡ ਜਿਹਨੂੰ ਬੋਲਦੇ ਆ। ਇਹ ਇਹਦਾ ਦੁਪੱਟਾ ਜੀ, ਤੇ ਰੇਂਜ ਹੈਗੀ 1750, 1750 ਇਹਦੀ ਰੇਂਜ ਆ। ਸਿੰਗਲ ਕਲਰ ਆ। ਤੇ ਅੱਗੇ ਸਾਡੇ ਕੋਲ ਆ ਜਾਂਦਾ ਪੀਚ ਕਲਰ।
ਦੇਖਿਓ, ਪੀਚ ਕਲਰ ਵੀ ਬਹੁਤ ਹੀ ਪਿਆਰਾ ਸੂਟ। ਇੱਥੇ ਵੀ ਆਰੀ ਦਾ ਕੰਮ ਹੋਇਆ, ਪਿਓਰ ਕਾਟਨ ਸੂਟ ਆ ਤੇ ਦੁਪੱਟਾ ਆ ਜਾਂਦਾ ਮਸਲੀਨ ਵਿੱਚ। ਦੁਪੱਟਾ ਦੇਖਿਓ ਕਿੰਨਾ ਸੋਹਣਾ ਬਣਿਆ ਆ, ਖੁੱਲਾ ਡੁੱਲਾ ਦੁਪੱਟਾ ਆ, ਕਿੰਨਾ ਸੋਹਣਾ ਦੁਪੱਟਾ ਬਣਿਆ। ਤੇ ਰੇਂਜ ਇਹਦੀ ਹੈਗੀ ਜੀ 1750, ਇਹ ਵੀ 1750 ਵਾਲਾ ਜੀ। ਅੱਗੇ ਦੇਖਿਓ, ਸਾਡੇ ਕੋਲ ਆ ਗਿਆ ਕਿੰਨਾ ਪਿਆਰਾ ਕਲਰ, ਹਨਾ। ਮਹਿੰਦੀ ਸ਼ੇਡ ਵੀ ਬੋਲ ਸਕਦੇ ਆ, ਮਸਟਰਡ ਸ਼ੇਡ ਵੀ, ਯੈਲੋ ਸ਼ੇਡ, ਸਾਰੇ ਸ਼ੇਡਾਂ ਨੂੰ ਬੋਲ ਸਕਦੇ ਆ। ਬੜਾ ਹੀ ਪਿਆਰਾ। ਇਹ ਆ ਗਈ ਇਹਦੀ ਅੱਗੇ ਬਾਟਮ। ਇਹਦੇ ਉੱਪਰ ਆ ਪੂਰਾ ਆਰੀ ਦਾ ਵਰਕ ਹੋਇਆ, ਥ੍ਰੈਡ ਦਾ ਕੰਮ ਹੈ, ਹਨਾ, ਪੂਰਾ ਇਹਦੇ ਵਿੱਚ ਕਢਾਈ ਆ। ਕੱਪੜਾ ਕਾਟਨ ਵਿੱਚ ਆ, ਬਹੁਤ ਹੀ ਪਿਆਰਾ ਸੂਟ ਆ। ਇਹ ਇਹਦੇ ਅੱਗੇ ਪਲੇਨ ਬਾਟਮ ਤੇ ਚਿਕਨ ਵਿੱਚ ਆ ਗਿਆ ਇਹਦਾ ਕਾਟਨ ਚ ਦੁਪੱਟਾ। ਦੁਪੱਟਾ ਬਹੁਤ ਹੀ ਪਿਆਰਾ, ਖੁੱਲਾ ਡੁੱਲਾ ਦੁਪੱਟਾ ਜੇ, ਦੇਖਿਓ, ਬਹੁਤ ਪਿਆਰਾ ਦੁਪੱਟਾ। ਚਿਕਨ ਦੀ ਕਢਾਈ ਹੋਈ ਉੱਪਰ, ਚਿਕਨ ਦੀ ਕਢਾਈ। ਤੇ ਰੇਂਜ ਹੈਗੀ 950, 950 ਰੇਂਜ ਆ। ਕਲਰ ਇਹਦੇ ਵਿੱਚ ਇੱਕ ਹੋਰ ਆ, ਰੈੱਡ ਸ਼ੇਡ। ਦੇਖਿਓ ਕਿੰਨੀ ਪਿਆਰੀ ਸ਼ੇਡ ਆ ਤੇ ਰੇਂਜ ਹੈਗੀ ਜੇ 950। ਦੇਖਿਓ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਸੂਟ ਹੈ, ਪਿਓਰ ਕਾਟਨ, ਮਲਮਲ ਕਾਟਨ ਜਿਹਨੂੰ ਬੋਲਦੇ ਨਾ ਉਹ, ਤੇ ਮਲਮਲ ਕਾਟਨ ਦਾ ਹੀ ਇਹਦਾ ਦੁਪੱਟਾ, ਮਲਮਲ ਕਾਟਨ ਦਾ ਇਹਦਾ ਦੁਪੱਟਾ ਆ। ਦੇਖੋ ਕਿੰਨਾ ਪਿਆਰਾ ਦੁਪੱਟਾ ਬਣਿਆ ਜੀ। ਤੇ ਇਹ ਹੈਗਾ ਜੇ ਸੂਟ, ਕਮੀਜ਼ ਸ਼ਰਟ ਆ ਤੇ ਇਹ ਇਹਦੀ ਬਾਟਮ, ਪਲੇਨ ਬਾਟਮ। ਤੇ ਬਹੁਤ ਹੀ ਪਿਆਰਾ ਸੂਟ। ਰੇਂਜ ਹੈਗੀ ਜੇ 1150, 1150 ਇਹਦੀ ਰੇਂਜ ਆ। ਸਿੰਗਲ ਸੂਟ ਹੈ, ਬਹੁਤ ਪਿਆਰਾ ਸੂਟ। ਅੱਗੇ ਫੇਰ ਸਾਡੇ ਕੋਲ ਆ ਗਿਆ mustard shade, mustard shade pure cotton suit ਆ। ਇਹ ਵਰਕ ਹੋਇਆ ਗਲੇ ਤੇ, ਸ਼ਰਟ ਦੇ ਉੱਪਰ ਵਰਕ, ਇਹ ਪਲੇਨ ਵਿੱਚ ਬਾਟਮ, ਇਹ ਮਸਲੀਨ ਚ ਦੁਪੱਟਾ, ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ ਆ ਤੇ ਬਹੁਤ ਹੀ ਪਿਆਰਾ ਸੂਟ। ਤੇ ਰੇਂਜ ਹੈਗੀ ਜੇ 850, 850 ਇਹਦੀ ਰੇਂਜ ਆ। ਦੇਖਿਓ, ਅੱਗੇ ਆ ਗਿਆ ਕਿੰਨਾ ਪਿਆਰਾ ਸੂਟ ਸਾਡੇ ਕੋਲ, ਬਹੁਤ ਹੀ ਪਿਆਰਾ ਸੂਟ। ਜਿੱਦਾਂ ਯੰਗ ਏਜ ਵਾਲੇ ਵੀ ਪਾ ਸਕਦੇ ਆ ਤੇ ਦੂਸਰੇ ਵੀ ਪਾ ਸਕਦੇ ਆ। ਤੇ ਪੂਰੇ ਸੂਟ ਦੇ ਉੱਪਰ ਕਢਾਈ ਆ, ਹਨਾ, ਬਹੁਤ ਸੋਹਣਾ ਸੂਟ ਆ। ਪੂਰੇ ਸੂਟ ਉੱਪਰ ਕਢਾਈ, ਆਲ ਓਵਰ ਸੂਟ ਆ। ਆਹ ਦੇਖਿਓ, ਬੂਟੀਆਂ ਬਣੀਆਂ ਵਿੱਚ, ਘੇਰਾ ਬਣਿਆ ਆ ਤੇ ਪਿਓਰ ਵਿੱਚ ਇਹਦਾ ਦੁਪੱਟਾ ਆ, ਖੁੱਲਾ ਡੁੱਲਾ ਪਿਓਰ ਦਾ ਦੁਪੱਟਾ। ਤੇ ਇੱਕ ਕਲਰ ਇਹਦਾ ਹੋਰ ਆ, Pure cotton. ਇਹ ਮਸਟਰਡ ਜਿਹੀ ਸ਼ੇਡ ਪੈ ਜਾਂਦੀ। ਇਹ ਹੈਗੀ ਇਹਦੀ ਬਲੂ ਸ਼ੇਡ, ਇਹ ਹੈਗੀ ਇਹਦੀ ਬਲੂ ਸ਼ੇਡ ਤੇ ਦੋ ਕਲਰ ਇਹਦੇ ਵਿੱਚ ਅਵੇਲੇਬਲ ਆ ਤੇ ਰੇਂਜ ਹੈਗੀ 1350। ਪੂਰਾ ਥ੍ਰੈਡ ਦਾ ਕੰਮ ਹੋਇਆ ਆ। ਰੇਂਜ ਹੈਗੀ ਆ 1350 ਰੁਪਏ। ਅੱਗੇ ਦੇਖੋ ਕਿੰਨਾ ਪਿਆਰਾ ਸੂਟ ਆਇਆ ਆ ਪਿਓਰ ਕਾਟਨ 'ਚ, ਰਾਮਟੈਕਸ ਦਾ ਸੂਟ, ਰਾਮਟੈਕਸ। ਇਹ ਪੂਰਾ ਘੇਰੇ ਤੇ ਕਢਾਈ ਹੋਈ, ਇਹਦੇ ਵਰਕ ਹੋਇਆ ਪਿਆ ਤੇ ਪਲੇਨ ਇਹਦੀ ਬਾਟਮ ਆ। ਪਿਓਰ ਕਾਟਨ ਵਿੱਚ ਪਲੇਨ ਬਾਟਮ, ਪਲੇਨ ਹੀ ਦੁਪੱਟਾ, ਪਿਓਰ ਦਾ ਪਲੇਨ ਦੁਪੱਟਾ। ਤੇ ਰਾਮਟੈਕਸ ਦਾ ਸੂਟ ਜੇ, ਰੇਂਜ ਹੈ 2475, 2475 ਇਹਦੀ ਰੇਂਜ, ਰਾਮਟੈਕਸ ਦਾ ਸੂਟ। ਅੱਗੇ ਆ ਗਿਆ ਇਹਦੇ ਵਿੱਚ ਇੱਕ ਹੋਰ ਪੀਸ। ਇਹ ਵੀ ਰਾਮਟੈਕਸ ਦਾ ਹੀ ਸੂਟ ਆ। ਇਹ ਥ੍ਰੈਡ ਦਾ ਕੰਮ ਹੋਇਆ ਜੇ ਘੇਰੇ ਤੇ, ਆਲ ਓਵਰ ਸੂਟ ਆ। ਤੇ ਇਹ ਇਹਦਾ ਦੁਪੱਟਾ ਆ ਤੇ ਪਿਓਰ ਚ ਦੁਪੱਟਾ। ਇਹਦੀ ਰੇਂਜ ਹੈਗੀ 1695, 1695 ਇਹਦੀ ਰੇਂਜ 'ਚ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਸੂਟ ਆ। ਔਰ ਅੱਗੇ ਸੂਟ ਤੇ ਚਲੋ ਸਾਰੇ ਲੈ ਕੇ ਜਾਂਦੇ ਆ, ਕੁਝ ਕੁ ਹੀ ਆ ਜਿਹੜੇ ਘੱਟ ਵੱਧ ਕਰਦੇ ਆ। ਤੇ ਮੈਂ ਸਾਰਿਆਂ ਨੂੰ ਰਿਕਵੈਸਟ ਕੀਤੀ ਸੀ ਕਿ ਘੱਟ ਵੱਧ ਨਾ ਕਰਿਆ ਕਰੋ। ਤੇ ਜਿਹੜਾ ਮੇਰਾ ਮਾਰਜਨ ਆ 100, 150, ਉਹੀ ਮੈਂ ਲੈਂਦੀ ਹਾਂ। ਉਸ ਤੋਂ ਉੱਪਰ ਜੇ ਤੁਹਾਨੂੰ ਲੱਗਦਾ ਹੈ ਤਾਂ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗੀ ਜਿੱਥੋਂ ਲੈ ਕੇ ਆਉਂਦੀ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਪਲੀਜ਼ 100, 150 ਤੋਂ ਵੱਧ ਮੈਂ ਨਹੀਂ ਕੱਢਦੀ ਤੇ ਮੇਰੇ ਕੋਲੋਂ ਨਾ ਹਨਾ ਆਣ ਕੇ ਕਿਹਾ ਕਰੋ ਕਿ ਰੇਟ ਘੱਟ ਵੱਧ ਕਰ। ਉਹੀ ਮੈਂ ਜੇ ਤੁਹਾਨੂੰ ਫਿਰ ਜ਼ਿਆਦਾ ਲਾਉਂਗੀ ਤੇ ਫਿਰ ਤੁਹਾਨੂੰ ਖਸਾਰਾ ਲੱਗਣਾ, ਮੈਨੂੰ ਕੁਛ ਨਹੀਂ ਹੋਣਾ। ਜੇ ਮੈਂ 500 ਵੱਧ ਦੱਸਾਂਗੀ ਨਾ, ਤਾਂ ਉਹਦੇ ਵਿੱਚ ਆਣ ਕੇ ਤੁਸੀਂ ਫਿਰ 100, 200 ਹੀ ਘੱਟ ਕਰ ਸਕਦੇ ਹੋ। ਉਹਦੇ ਵਿੱਚ ਮੇਰਾ ਫਾਇਦਾ ਹੋਣਾ, ਤੁਹਾਡਾ ਨੁਕਸਾਨ ਹੋਣਾ ਜੇ। ਤੇ ਪਲੀਜ਼ ਰਿਕਵੈਸਟ ਆ ਕਿ ਘੱਟ ਵੱਧ ਨਾ ਕਰਿਆ ਕਰੋ। ਤੇ ਸੂਟ ਬਹੁਤ ਹੀ ਸੋਹਣੇ ਆ ਤੇ ਜਲਦੀ ਜਲਦੀ ਆਓ, ਵਿਜ਼ਿਟ ਕਰੋ। ਥੋੜ੍ਹੇ ਜਿਹੇ ਰਹਿ ਗਏ ਜੇ, ਹੁਣ ਵੀਡੀਓ ਪਈ ਆ ਤੇ 2-4 ਦਿਨ ਚ ਫਿਰ ਹੋਰ ਆਉਣਗੇ। ਤੇ ਜਲਦੀ ਜਲਦੀ ਆਣ ਕੇ ਵਿਜ਼ਿਟ ਕਰੋ, ਸੂਟ ਲੈ ਕੇ ਜਾਓ। ਓਕੇ ਜੀ, ਸਤਿ ਸ਼੍ਰੀ ਅਕਾਲ।